ਪ੍ਰਯਾਗਰਾਜ ਦੇ ਵਿੱਚ ਜਿਹੜਾ ਲੱਖਾਂ ਕਰੋੜਾਂ ਲੋਕ ਸ਼ਰਧਾਲੂ ਜਿਹੜੇ ਆ ਜਾ ਰਹੇ ਨੇ, ਹਾਲਾਂਕਿ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਹੈ, ਟ੍ਰੈਫਿਕ ਦੀ ਲੈ ਲਓ ਜਾਂ ਉੱਦਾਂ ਭੀੜ ਨੂੰ ਕੰਟਰੋਲ ਕਰਨ ਦੀ, ਪਰ ਕਿਤੇ ਨਾ ਕਿਤੇ ਕੁਝ ਅਜਿਹੇ ਮੁੱਦੇ ਅਣਛੂਏ ਰਹਿ ਗਏ ਨੇ।
ਸੋਸ਼ਲ ਮੀਡੀਆ ਦੇ ਰਾਹੀਂ ਜਾਂ ਜਿੰਨੇ ਵੱਡੇ national news ਨੇ ਉਹਨਾਂ ਦੇ ਰਾਹੀਂ ਇੱਕ ਖਬਰ ਪਹੁੰਚੀ, ਇੱਕ ਮੈਸੇਜ ਪਹੁੰਚਿਆ ਲੋਕਾਂ ਕੋਲ ਵੀ ਬੜੇ ਆਨੰਦਮਈ ਮਾਹੌਲ ਹੈ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਨੂੰ ਲੈ ਕੇ, ਬੜੇ ਪੁਖਤਾ ਇੰਤਜ਼ਾਮ ਕੀਤੇ ਸਰਕਾਰ ਵੱਲੋਂ ਔਰ ਕਿਸੇ ਵੀ ਤਰ੍ਹਾਂ ਦੀ ਉੱਥੇ ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਜਾਓ, ਈਜ਼ੀ ਤੁਹਾਨੂੰ ਉੱਥੇ ਦਰਸ਼ਨ ਹੋਣਗੇ, ਈਜ਼ੀ ਤੁਸੀਂ ਉੱਥੇ ਇਸ਼ਨਾਨ ਕਰੋ। ਉਹ ਇੰਨੀ ਨਿਊਜ਼ ਉਹ ਚੱਲੀ, ਵਾਇਰਲ ਹੋਈ ਜਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਆ ਗਈ, ਲੋਕ ਉੱਥੇ ਲਗਾਤਾਰ ਜੱਥੇ ਦੇ ਜੱਥੇ ਲੈ ਕੇ ਪਹੁੰਚਣੇ ਸ਼ੁਰੂ ਹੋ ਗਏ। ਰਸ਼ ਵੱਧ ਗਿਆ। ਰਸ਼ ਕਈ ਗੁਣਾ ਵਧਣ ਦੇ ਕਾਰਨ ਦੇਖੋ ਕਿਤੇ ਨਾ ਕਿਤੇ ਚਾਹੇ ਜਿੰਨਾ ਮਰਜ਼ੀ ਬੰਦੇ ਨੇ ਜ਼ੋਰ ਲਾਇਆ ਹੋਵੇ, ਜਿੰਨੀ ਮਰਜ਼ੀ ਉੱਥੇ ਪੁਖਤੇ ਇੰਤਜ਼ਾਮ ਕੀਤੇ ਹੋਣ, ਜਦ ਭੀੜ 500 ਦੀ ਜਗ੍ਹਾ 5000 ਆ ਗਈ ਤੇ ਕਿਤੇ ਨਾ ਕਿਤੇ ਫਿਰ ਮਿਸਬੈਲੈਂਸ ਹੋ ਜਾਂਦਾ ਤੇ ਉਹਦਾ ਨਤੀਜਾ ਵੀ ਮਿਲਿਆ।
ਹਾਂ, ਉਹ ਤਾਂ
ਬੜੀ ਮੰਦਭਾਗੀ ਉੱਥੇ ਘਟਨਾ ਹੋਈ ਹੈ ਤੇ ਉਹਦੇ 'ਚ ਕਈ ਬੱਚੇ, ਕਈ ਬਜ਼ੁਰਗ, ਕਈ ਔਰਤਾਂ ਜੋ ਉਹਨਾਂ ਨੇ ਆਪਣੀ ਜਾਨ ਗਵਾਈ ਹੈ। ਸੋ ਬੜਾ ਮਾੜਾ ਹੋਇਆ ਕੰਮ ਉਹ ਜੋ ਹੋਇਆ। ਲੋਕ ਉੱਥੇ ਜਾਂਦੇ ਨੇ ਧਰਮ ਦਾ ਨਾਮ ਲੈਣ, ਧਰਮ ਦੀ ਭਗਤੀ ਕਰਨ, ਪਰ ਉੱਥੇ ਇੱਕ ਦੂਜਾ ਪਹਿਲੂ ਮੈਡਮ ਤੁਹਾਨੂੰ ਮੈਂ ਕਹਿ ਸਕਦਾ, ਉੱਥੇ ਅਘੋਰੀ ਬਾਬੇ ਬੜੀ ਹੈਵੀ ਮਾਤਰਾ ਦੇ ਵਿੱਚ ਪਹੁੰਚ ਗਏ ਨੇ। ਤੇ ਮੈਂ ਦੇਖਦਾ ਵੀ ਕੋਈ ਬੰਦਾ ਉੱਥੇ ਜਾ ਰਿਹਾ ਹੈ ਤੇ ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾਂਦਾ, ਗਾਲਾਂ ਕੱਢੀਆਂ ਜਾਂਦੀਆਂ, ਇਵੇਂ ਕਿ ਚਿਮਟੇ ਤੱਕ ਮਾਰੇ ਜਾਂਦੇ ਆ, ਲਹੂ ਲੁਹਾਨ ਕਰ ਦਿੱਤੇ ਜਾਂਦੇ ਬੰਦੇ। ਕਈ ਐਸੇ ਬਾਬੇ ਨੇ ਜਿਹੜੇ ਸੜਕਾਂ ਦੇ ਉੱਤੇ ਬੈਠੇ ਨੇ, ਜਦੋਂ ਉਹਨਾਂ ਨੂੰ ਕੋਈ ਲੰਘਦਾ ਉਹਨਾਂ ਨੂੰ ਗਾਲਾਂ ਕੱਢਦੇ ਨੇ, ਅਬਿਊਜ਼ ਕਰਦੇ ਨੇ, ਚਾਹੇ ਲੇਡੀਜ਼ ਹੋਵੇ, ਚਾਹੇ ਬਜ਼ੁਰਗ ਹੋਵੇ, ਚਾਹੇ ਬੱਚੇ ਹੋਣ। ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਜਾਏਗਾ ਵੀ ਕਿੱਦਾਂ ਲੋਕ ਟ੍ਰੈਫਿਕ ਚੱਲ ਰਹੀ ਹੈ ਔਰ ਬਾਬੇ ਜਿਹੜੇ ਨੇ ਉੱਠ ਉੱਠ ਕੇ ਡਾਂਗਾਂ ਮਾਰ ਰਹੇ ਲੋਕਾਂ ਨੂੰ, ਗਾਲਾਂ ਕੱਢ ਰਹੇ ਲੋਕਾਂ ਨੂੰ। ਉੱਥੇ ਇੱਕ ਬੰਦਾ ਮੈਡਮ ਉਹ ਅਘੋਰੀ ਬਾਬਾ ਬਣਿਆ ਹੋਇਆ ਔਰ ਲਿਟਰਲੀ ਪੰਜਾਬੀ 'ਚ ਗਾਲਾਂ ਕੱਢ ਰਿਹਾ।
ਅੱਛਾ।
ਬਾਤ ਮੈਂ ਕੁਛ ਕਰ ਰਹਾ ਹੂੰ।
ਇੱਕ ਪਾਸੇ ਤਾਂ ਲੋਕ ਬੜੀ ਸ਼ਰਧਾ ਭਾਵ ਨਾਲ ਉੱਥੇ ਜਾਂਦੇ ਨੇ, ਦੂਜੇ ਪਾਸੇ ਅਗਰ ਉਹਨਾਂ ਨੂੰ ਜਾਂਦੇ ਹੀ ਡਾਂਗਾਂ ਪੈ ਜਾਣ, ਸੋਚੋ ਉਹਨਾਂ ਦੇ ਮਨ ਤੇ ਕੀ ਇੰਪੈਕਟ ਪੈਂਦਾ ਉਸ ਚੀਜ਼ ਦਾ, ਉਸ ਮਾਹੌਲ ਦਾ। ਅੱਜ ਦਾ ਮੁੱਦਾ ਬਹੁਤ ਖਾਸ ਹੈ ਕਿਉਂਕਿ ਅੱਜ ਦਾ ਮੁੱਦਾ ਜਿਹੜਾ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਜੁੜਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਚੱਲ ਰਿਹਾ ਹੈ ਤੇ ਪ੍ਰਯਾਗਰਾਜ ਦੇ ਵਿੱਚ ਕਿਸ ਤਰ੍ਹਾਂ ਲੋਕ ਆਸਥਾ ਦੇ ਡੁਬਕੀ ਲਗਾਉਣ ਜਾ ਰਹੇ ਨੇ, ਵੱਧ ਤੋਂ ਵੱਧ ਟਰਾਲੀਆਂ ਗੱਡੀਆਂ ਭਰ ਭਰ ਕੇ ਜਿਹੜੀਆਂ ਉੱਥੇ ਲੋਕ ਜਾ ਰਹੇ ਨੇ ਤੇ ਵੱਡੀ ਮਾਤਰਾ ਦੇ ਵਿੱਚ ਉੱਥੇ ਇਸ਼ਨਾਨ ਕਰਦੇ ਨੇ। ਤੇ ਇਸੇ ਮੁੱਦੇ ਤੇ ਅੱਜ ਗੱਲਬਾਤ ਕਰਦੇ ਹਾਂ ਤੇ ਸਾਡੇ ਨਾਲ ਮੌਜੂਦ ਨੇ ਮੇਰੇ ਸੀਨੀਅਰ ਪੱਤਰਕਾਰ ਪੰਕਜ ਭਾਰਤੀ ਜੀ, ਕਿਉਂਕਿ ਇੱਕ ਪਹਿਲੂ ਸਭ ਨੇ ਦੇਖ ਲਿਆ ਕਿ ਉੱਥੇ ਜਾ ਕੇ ਆਸਥਾ ਦੀ ਡੁਬਕੀ ਕਿੱਦਾਂ ਲੋਕ ਲਗਾ ਰਹੇ ਨੇ, ਪਰ ਦੂਜੇ ਪਹਿਲੂ ਤੇ ਵੀ ਗੱਲਬਾਤ ਕਰਾਂਗੇ ਜੋ ਕਿ ਸ਼ਾਇਦ ਅਣਛੂਆ ਰਹਿ ਗਿਆ। ਸੋ ਸਵਾਗਤ ਕਰ ਲੈਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਸਰ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸਰ, ਕਿਵੇਂ ਦੇਖਦੇ ਹੋ ਤੁਸੀਂ ਪ੍ਰਯਾਗਰਾਜ ਦੇ ਵਿੱਚ ਜਿਹੜਾ ਲੱਖਾਂ ਕਰੋੜਾਂ ਲੋਕ ਸ਼ਰਧਾਲੂ ਜਿਹੜੇ ਆ ਜਾ ਰਹੇ ਨੇ, ਹਾਲਾਂਕਿ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਹੈ ਟ੍ਰੈਫਿਕ ਦੀ ਲੈ ਲਓ ਜਾਂ ਉੱਦਾਂ ਭੀੜ ਨੂੰ ਕੰਟਰੋਲ ਕਰਨ ਦੀ, ਪਰ ਕਿਤੇ ਨਾ ਕਿਤੇ ਕੁਝ ਅਜਿਹੇ ਮੁੱਦੇ ਅਣਛੂਏ ਰਹਿ ਗਏ ਨੇ ਜਿਹੜੇ ਕਿ ਪ੍ਰਸ਼ਾਸਨ ਦੀ ਨਜ਼ਰਾਂ ਦੇ ਵਿੱਚ ਜਾਂ ਤਾਂ ਆ ਨਹੀਂ ਰਹੇ ਜਾਂ ਉਹਨੂੰ ਹਾਈਲਾਈਟ ਨਹੀਂ ਕੀਤਾ ਜਾ ਰਿਹਾ, ਕਿਉਂਕਿ ਦੇਖਿਆ ਜਾ ਰਿਹਾ ਕਿ ਉੱਥੇ ਕਾਫੀ ਅਘੋਰੀ ਬਾਬੇ ਇੱਦਾਂ ਦੇ ਨੇ ਜਿਹੜੇ ਆਮ ਜਨਤਾ ਨੂੰ ਕਾਫੀ ਪ੍ਰਤਾੜਿਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਡਮ, ਇਹਦੇ ਨਾ ਦੋ ਪਹਿਲੂ ਨੇ।
ਹੂੰ
ਹੁਣ ਪ੍ਰਸ਼ਾਸਨ ਨੇ ਜਦ ਕਰੋੜਾਂ ਦੀ ਭੀੜ ਭਗਤ ਜਿਹੜੇ ਉੱਥੇ ਆਏ ਨੇ ਇਸ਼ਨਾਨ ਕਰਨ ਲਈ ਜਾਂ ਆਪਣੇ ਪਰਮੇਸ਼ਵਰ ਨੂੰ ਮਨਾਉਣ ਲਈ, ਉਹ ਆਪਣੀ ਆਸਥਾ ਲੈ ਕੇ ਆਏ ਉੱਥੇ, ਆਪਣੇ ਵੱਲੋਂ ਤੋਂ ਆਪਣੇ ਪਾਪ ਮਿਟਾਉਣ ਗਏ ਨੇ।
ਹੂੰ ਜੀ।
ਉੱਥੇ ਜਿੰਨੀ ਉਮੀਦ ਕੀਤੀ ਸੀ ਪ੍ਰਸ਼ਾਸਨ ਨੇ ਜਾਂ ਜਿੰਨੀ ਉਮੀਦ ਕੀਤੀ ਉੱਥੇ ਦੇ ਲੋਕਲ ਐਡਮਿਨਿਸਟ੍ਰੇਸ਼ਨ ਨੇ, ਉਹਦੇ ਨਾਲੋਂ ਕਈ ਗੁਣਾ ਵੱਧ ਉੱਥੇ ਸ਼ਰਧਾਲੂ ਆ ਗਏ।
ਜੀ।
ਕਿਉਂਕਿ ਅਮੂਮਨ ਕਹਿ ਸਕਦੇ ਹਾਂ ਆਪਾਂ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ ਦੇ ਰਾਹੀਂ ਜਾਂ ਜਿੰਨੇ ਵੱਡੇ national news ਨੇ ਉਹਨਾਂ ਦੇ ਰਾਹੀਂ ਇੱਕ ਖਬਰ ਪਹੁੰਚੀ, ਇੱਕ ਮੈਸੇਜ ਪਹੁੰਚਿਆ ਲੋਕਾਂ ਕੋਲ ਵੀ ਬੜੇ ਆਨੰਦਮਈ ਮਾਹੌਲ ਹੈ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਨੂੰ ਲੈ ਕੇ, ਬੜੇ ਪੁਖਤਾ ਇੰਤਜ਼ਾਮ ਕੀਤੇ ਸਰਕਾਰ ਵੱਲੋਂ ਔਰ ਕਿਸੇ ਵੀ ਤਰ੍ਹਾਂ ਦੀ ਉੱਥੇ ਕੋਈ ਪ੍ਰੋਬਲਮ ਨਹੀਂ ਹੈ।
ਹੂੰ ਹੂੰ ਹੂੰ
ਤੁਸੀਂ ਜਾਓ, ਈਜ਼ੀ ਤੁਹਾਨੂੰ ਉੱਥੇ ਦਰਸ਼ਨ ਹੋਣਗੇ, ਈਜ਼ੀ ਤੁਸੀਂ ਉੱਥੇ ਇਸ਼ਨਾਨ ਕਰੋ, ਠੀਕ ਹੈ, ਸਾਰਾ ਕੁਝ ਮਤਲਬ ਉਹਨਾਂ ਨੇ ਮੈਨੇਜ ਕੀਤਾ ਹੋਇਆ ਪ੍ਰਸ਼ਾਸਨ ਨੇ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ।
ਹੂੰ ਹੂੰ
ਉਹ ਇੰਨੀ ਨਿਊਜ਼ ਉਹ ਚੱਲੀ, ਵਾਇਰਲ ਹੋਈ ਜਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਆ ਗਈ, ਲੋਕ ਉੱਥੇ ਲਗਾਤਾਰ ਜੱਥੇ ਦੇ ਜੱਥੇ ਲੈ ਕੇ ਪਹੁੰਚਣੇ ਸ਼ੁਰੂ ਹੋ ਗਏ।
ਬਿਲਕੁਲ। ਹੂੰ
ਰਸ਼ ਵੱਧ ਗਿਆ। ਰਸ਼ ਕਈ ਗੁਣਾ ਵਧਣ ਦੇ ਕਾਰਨ ਦੇਖੋ ਕਿਤੇ ਨਾ ਕਿਤੇ ਚਾਹੇ ਜਿੰਨਾ ਮਰਜ਼ੀ ਬੰਦੇ ਨੇ ਜ਼ੋਰ ਲਾਇਆ ਹੋਵੇ, ਜਿੰਨੀ ਮਰਜ਼ੀ ਉੱਥੇ ਪੁਖਤੇ ਇੰਤਜ਼ਾਮ ਕੀਤੇ ਹੋਣ, ਜਦ ਭੀੜ 500 ਦੀ ਜਗ੍ਹਾ 5000 ਆ ਗਈ ਤੇ ਕਿਤੇ ਨਾ ਕਿਤੇ ਫਿਰ ਮਿਸਬੈਲੈਂਸ ਹੋ ਜਾਂਦਾ ਤੇ ਉਹਦਾ ਨਤੀਜਾ ਵੀ ਮਿਲਿਆ।
ਹੂੰ ਜੀ। ਹਾਂ, ਉਹ ਤਾਂ ਹੈ। ਹੂੰ
ਬੜੀ ਮੰਦਭਾਗੀ ਉੱਥੇ ਘਟਨਾ ਹੋਈ ਹੈ ਤੇ ਉਹਦੇ 'ਚ ਕਈ ਬੱਚੇ, ਕਈ ਬਜ਼ੁਰਗ, ਕਈ ਔਰਤਾਂ ਜੋ ਉਹਨਾਂ ਨੇ ਆਪਣੀ ਜਾਨ ਗਵਾਈ ਹੈ।
ਬਿਲਕੁਲ।
ਸੋ ਬੜਾ ਮਾੜਾ ਹੋਇਆ ਕੰਮ ਉਹ ਜੋ ਹੋਇਆ, ਪਰ ਪੁਖਤਾ ਇੰਤਜ਼ਾਮ ਕੀਤੇ ਸਰਕਾਰ ਨੇ, ਆਪਣੇ ਵੱਲੋਂ ਕੋਸ਼ਿਸ਼ ਕੀਤੀ ਵੀ ਕਿਸੇ ਚੀਜ਼ ਦੀ ਕਿਸੇ ਨੂੰ ਘਾਟ ਨਾ ਆਵੇ।
ਹੂੰ
ਪਰ ਫਿਰ ਵੀ ਹੁਣ ਅਸੀਂ ਦੇਖਦੇ ਹਾਂ ਨਿਊਜ਼ ਦੇ ਵਿੱਚ ਆਉਂਦਾ, ਸੋਸ਼ਲ ਮੀਡੀਆ ਦੇ ਵਿੱਚ ਆਉਂਦਾ, ਇਹ ਕਿਤੇ ਨਾ ਕਿਤੇ ਪੁਖਤਾ ਇੰਤਜ਼ਾਮਾਂ ਤੋਂ ਘਾਟ ਰਹਿ ਗਈ, ਜਿਹਦੇ ਕਰਕੇ ਉਹ ਨੁਕਸਾਨ ਵੀ ਹੋਇਆ। ਅਤੇ ਕਿਤੇ ਨਾ ਕਿਤੇ ਤਾਂ ਸੋਸ਼ਲ ਮੀਡੀਆ 'ਤੇ ਆ ਰਿਹਾ ਵੀ ਇਹ ਹੁਣ 2025 ਚੱਲ ਰਿਹਾ, 2075 ਤੱਕ, 3100 ਤੱਕ ਵੀ ਉਹਨਾਂ ਨੇ ਐਗਜ਼ਾਮਪਲਾਂ ਸੈੱਟ ਕਰਤੀਆਂ ਵੀ ਇਹ ਚੀਜ਼ਾਂ ਅਸੀਂ ਦੇਵਾਂਗੇ ਆਉਂਦੇ ਟਾਈਮ 'ਤੇ, ਵੀ ਇੰਨੇ ਅਸੀਂ ਇੰਤਜ਼ਾਮ ਕਰਾਂਗੇ।
ਹੂੰ ਹੂੰ
ਪਰ ਇੱਕ ਦੂਜਾ ਪਹਿਲੂ ਵੀ ਹੈ ਮੈਡਮ ਇਹਦਾ।
ਹੂੰ
ਨੋ ਡਾਊਟ ਲੋਕ ਉੱਥੇ ਸ਼ਰਧਾਲੂ ਜਾਂਦੇ ਨੇ, ਆਸਥਾ ਦਾ ਕੇਂਦਰ ਆ ਉੱਥੇ, ਬਹੁਤ ਮਾਨਤਾ ਉਸ ਜਗ੍ਹਾ ਦੀ ਅਤੇ ਧਾਰਮਿਕ ਗ੍ਰੰਥਾਂ ਦੇ ਵਿੱਚ ਉਸ ਜਗ੍ਹਾ ਨੂੰ ਭੁਲਾਇਆ ਨਹੀਂ ਜਾ ਸਕਦਾ ਵੀ, ਕਿਉਂਕਿ ਉੱਥੇ ਜੋ ਚੀਜ਼ਾਂ ਹੋਈਆਂ ਉਹ ਧਰਮ ਦੇ ਨਾਲ ਜੁੜੀਆਂ ਹੋਈਆਂ।
ਬਿਲਕੁਲ। ਹੂੰ
ਪਰ ਲੋਕ ਉੱਥੇ ਜਾਂਦੇ ਨੇ ਧਰਮ ਦਾ ਨਾਮ ਲੈਣ, ਧਰਮ ਦੀ ਭਗਤੀ ਕਰਨ। ਪਰ ਉੱਥੇ ਇੱਕ ਦੂਜਾ ਪਹਿਲੂ ਮੈਡਮ ਤੁਹਾਨੂੰ ਮੈਂ ਕਹਿ ਸਕਦਾ, ਉੱਥੇ ਅਘੋਰੀ ਬਾਬੇ ਬੜੀ ਹੈਵੀ ਮਾਤਰਾ ਦੇ ਵਿੱਚ ਪਹੁੰਚ ਗਏ ਨੇ।
ਜੀ।
ਅਤੇ ਮੈਂ ਦੇਖਦਾ ਵੀ ਕੋਈ ਬੰਦਾ ਉੱਥੇ ਜਾ ਰਿਹਾ ਅਤੇ ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾਂਦਾ, ਗਾਲਾਂ ਕੱਢੀਆਂ ਜਾਂਦੀਆਂ, ਇਵੇਂ ਕਿ ਚਿਮਟੇ ਤੱਕ ਮਾਰੇ ਜਾਂਦੇ ਆ, ਲਹੂ ਲੁਹਾਨ ਕਰ ਦਿੱਤੇ ਜਾਂਦੇ ਬੰਦੇ।
ਉਹ ਇੱਕ ਤਰ੍ਹਾਂ ਦਾ ਦੇਖਿਆ ਜਾਵੇ ਦੋ ਪਹਿਲੂ ਉਹਨਾਂ ਦੇ ਸਾਹਮਣੇ ਆਉਂਦੇ ਹੈ। ਕਈ ਤਾਂ ਰੀਅਲ ਅਘੋਰੀ ਬਾਬੇ ਜਿਹੜੇ ਸੱਚ ਵਿੱਚ ਆਸ਼ੀਰਵਾਦ ਦੇ ਤੌਰ ਤੇ ਚਿਮਟਾ ਮਾਰਦੇ ਹੈ, ਪਰ ਕਈ ਲੋਕ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਨਕਲੀ ਬਾਬੇ ਬਣ ਕੇ ਵੀ ਬਹੁਤ ਜ਼ਿਆਦਾ ਗਏ ਨੇ।
ਹੂੰ ਹੂੰ ਮੈਡਮ, ਚਿਮਟਾ ਮਾਰਨ ਦਾ ਵੀ ਤਾਂ ਸਟਾਈਲ ਹੈ ਨਾ।
ਹਾਂ, ਇਹ ਹੋ ਸਕਦਾ।
ਚਿਮਟਾ ਜਿਨ੍ਹਾਂ ਨੇ ਆਸ਼ੀਰਵਾਦ ਦੇਣਾ ਉਹਨਾਂ ਨੇ ਤਾਂ ਥਾਪੀ ਮਾਰਨੀ ਥੋੜ੍ਹੀ ਜਿਹੀ, ਚਿਮਟਾ ਤੁਹਾਡੇ ਵੱਜ ਗਿਆ, ਠੀਕ ਹੈ।
ਹਾਂ ਜੀ।
ਹੁਣ ਤੁਹਾਡੇ ਚਿਮਟੇ ਮਾਰ ਮਾਰ ਸਿਰ ਹੀ ਪਾੜ ਦੇਣਾ, ਤੁਹਾਨੂੰ ਲਹੂ ਲੁਹਾਨ ਕਰ ਦੇਣਾ, ਇਹ ਕਿੱਥੇ ਦਾ ਆਸ਼ੀਰਵਾਦ ਹੈ?
ਉਹ
ਠੀਕ ਹੈ। ਫਿਰ ਡਾਂਗਾ ਲੈ ਕੇ ਤੁਸੀਂ ਟ੍ਰੈਫਿਕ ਨੂੰ, ਟ੍ਰੈਫਿਕ ਦੇ ਵਿੱਚ ਲੇਡੀਜ਼ ਨੇ, ਟ੍ਰੈਫਿਕ ਦੇ ਵਿੱਚ ਬੱਚੇ ਨੇ, ਤੁਸੀਂ ਉਹਨਾਂ ਨੂੰ ਲਗਾਤਾਰ ਡਾਂਗਾ ਮਾਰ ਰਹੇ ਹੋ, ਉਹ ਵੀਡੀਓ ਦੇ ਵਿੱਚ ਆ ਰਹੇ ਆ, ਠੀਕ ਹੈ, ਸਭ ਕੁਝ।
ਹੂੰ ਇਹ ਮਾਹੌਲ ਖਰਾਬ ਕਰਨ ਦੀ ਵੀ ਸਾਜ਼ਿਸ਼ ਹੋ ਸਕਦੀ ਹੈ।
ਹਾਂ, ਮਾਹੌਲ ਖਰਾਬ ਕਰਨ ਦੀਆਂ ਸਾਜ਼ਿਸ਼ਾਂ ਨੇ।
ਹੂੰ
ਫਿਰ ਉੱਥੇ ਕਈ ਐਸੇ ਬਾਬੇ ਨੇ ਜਿਹੜੇ ਸੜਕਾਂ ਦੇ ਉੱਤੇ ਬੈਠੇ ਨੇ, ਜਦੋਂ ਉਹਨਾਂ ਨੂੰ ਕੋਈ ਲੰਘਦਾ ਉਹਨਾਂ ਨੂੰ ਗਾਲਾਂ ਕੱਢਦੇ ਨੇ, ਅਬਿਊਜ਼ ਕਰਦੇ ਨੇ, ਚਾਹੇ ਲੇਡੀਜ਼ ਹੋਵੇ, ਚਾਹੇ ਬਜ਼ੁਰਗ ਹੋਵੇ, ਚਾਹੇ ਬੱਚੇ ਹੋਣ।
ਅੱਛਾ।
ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਜਾਏਗਾ ਵੀ ਕਿੱਦਾਂ ਲੋਕ ਟ੍ਰੈਫਿਕ ਚੱਲ ਰਹੀ ਹੈ ਔਰ ਬਾਬੇ ਜਿਹੜੇ ਨੇ ਉੱਠ ਉੱਠ ਕੇ ਡਾਂਗਾ ਮਾਰ ਰਹੇ ਲੋਕਾਂ ਦੇ, ਗਾਲਾਂ ਕੱਢ ਰਹੇ ਲੋਕਾਂ ਨੂੰ।
ਹੂੰ
ਲੋਕ ਜਦੋਂ ਇਕੱਠੇ ਹੁੰਦੇ ਨੇ ਤੇ ਅਘੋਰੀ ਬਾਬੇ, ਤੁਹਾਨੂੰ ਪਤਾ ਹਰ ਬੰਦਾ ਉਹਨਾਂ ਤੋਂ ਥੋੜ੍ਹਾ ਜਿਹਾ ਕਿਉਂਕਿ ਡਰਦਾ।
ਦੇਖਿਆ ਜਾਵੇ ਇਹ ਧਾਰਮਿਕ ਪੱਖ ਹੈ, ਲੋਕ ਬੜਾ ਆਪਾਂ ਕਹਿ ਸਕਦੇ ਹਾਂ ਕਿ ਸੈਂਸਿਟਿਵ ਮੁੱਦਾ ਹੈ।
ਹੂੰ
ਜਿਵੇਂ ਅਘੋਰੀ ਬਾਬਿਆਂ ਨੂੰ ਲੋਕ ਚਲੋ ਆਪਾਂ ਕਹਿ ਸਕਦੇ ਹਾਂ ਪੂਜਦੇ ਨੇ, ਹਨਾ, ਰਿਸਪੈਕਟ ਦੇ ਤੌਰ ਤੇ ਦੇਖਦੇ ਨੇ, ਪਰ ਲੋਕ ਉਸ ਪਾਸੇ ਨਹੀਂ ਜਾ ਰਹੇ।
ਹੂੰ ਨਹੀਂ, ਮੈਂ ਸਾਰੇ ਬਾਬਿਆਂ ਨੂੰ ਮੈਂ ਕਟਹਿਰੇ 'ਚ ਨਹੀਂ ਖੜਾ ਨਹੀਂ ਕਰ ਰਿਹਾ, ਕਿਉਂਕਿ ਸਾਰੇ ਬਾਬੇ ਨਹੀਂ ਇੱਦਾਂ ਦੇ ਹੋ ਸਕਦੇ।
ਹੂੰ
ਜਿਨ੍ਹਾਂ ਨੇ ਤਾਂ ਧਰਮ ਦੇ ਨਾਮ 'ਤੇ ਜਾਂ ਉਹਨਾਂ ਨੇ ਐਸੀ ਕੋਈ ਉਹਨਾਂ 'ਚ ਯੋਗਿਅਤਾ ਹੈ, ਕਿਉਂਕਿ ਘਰ ਬਾਰ ਛੱਡ ਕੇ, ਸੰਸਾਰਿਕ ਜੀਵਨ ਛੱਡ ਕੇ ਅਘੋਰੀ ਬਣ ਸਕਦਾ ਬੰਦਾ, ਠੀਕ ਹੈ, ਔਰ ਉਹ ਬਹੁਤ ਔਖਾ ਕੰਮ ਹੈ।
ਹਾਂ ਬਿਲਕੁਲ। ਹੂੰ
ਜਿਹੜੇ ਬਣੇ ਨੇ ਉਹ ਠੀਕ ਨੇ, ਵਧੀਆ ਚੱਲ ਰਹੇ ਨੇ, ਜਿਹੜੇ ਅਖਾੜਿਆਂ ਨਾਲ ਜੁੜੇ ਹੋਏ ਨੇ। ਪਰ ਜਿਹੜੇ ਇਹੋ ਜਿਹੇ ਬਾਬੇ ਨੇ, ਹੁਣ ਉੱਥੇ ਇੱਕ ਬੰਦਾ, ਹਾਂ ਉਹੀ ਮੈਂ ਤੁਹਾਨੂੰ ਗੱਲ ਦੱਸਣ ਲੱਗਾ, ਉੱਥੇ ਇੱਕ ਬੰਦਾ ਮੈਡਮ ਉਹ ਅਘੋਰੀ ਬਾਬਾ ਬਣਿਆ ਹੋਇਆ, ਉਹ ਲਿਟਰਲੀ ਪੰਜਾਬੀ 'ਚ ਗਾਲਾਂ ਕੱਢ ਰਿਹਾ।
ਫਿਰ ਇਹ ਤਾਂ ਨਕਲੀ ਹੋ ਸਕਦੇ ਜਿਹੜੇ ਇਦਾਂ ਕਰ ਰਹੇ ਆ। ਹੂੰ ਅੱਛਾ।
ਮਤਲਬ ਉਹ ਬੰਦੇ ਦੀ ਲੈਂਗੁਏਜ ਪਤਾ ਲੱਗ ਜਾਂਦਾ ਨਾ, ਉਹ ਪੁਰਾਣਾ ਕਿਤੇ ਪੰਜਾਬ ਨਾਲ ਜੁੜਿਆ ਨਾ, ਉਹ ਪੰਜਾਬੀ 'ਚ ਉੱਥੇ ਲੋਕਾਂ ਨੂੰ ਗਾਲਾਂ ਕੱਢ ਰਿਹਾ।
ਹੂੰ ਕਿਤੇ ਨਾ ਕਿਤੇ ਪੰਜਾਬ ਨੂੰ ਵੀ ਬਦਨਾਮ ਕਰਨ ਦੀ ਸਾਜ਼ਿਸ਼ ਹੈ।
ਅਤੇ ਨੈਚੁਰਲ ਹੈ ਮੈਡਮ, ਉੱਥੇ ਉਹ ਗਾਲਾਂ ਕੱਢ ਰਿਹਾ, ਪੰਜਾਬੀ ਬੋਲ ਰਿਹਾ ਅਤੇ ਲੋਕਾਂ ਦੇ ਡੰਡੇ ਮਾਰ ਰਿਹਾ, ਲੋਕਾਂ ਦੇ ਉਹ ਬੱਚਿਆਂ ਨੂੰ ਕੁੱਟ ਰਿਹਾ, ਲੇਡੀਜ਼ ਨੂੰ ਕੁੱਟ ਰਿਹਾ, ਅਤੇ ਫਿਰ ਕਿੱਥੋਂ ਤੱਕ ਸਹੀ ਗੱਲ ਆ?
ਹੂੰ ਅੱਛਾ।
ਪਰ ਮੈਂ ਇਹ ਗੱਲ ਹੈ, ਪ੍ਰਸ਼ਾਸਨ ਨੂੰ ਜੇ ਇਹੋ ਬਰੀਕੀਆਂ ਚੀਜ਼ਾਂ ਨਜ਼ਰ ਆ ਰਹੀਆਂ ਤਾਂ ਇਹ ਚੀਜ਼ਾਂ ਕਿਉਂ ਨਹੀਂ ਨਜ਼ਰ ਆ ਰਹੀਆਂ?
ਹੂੰ
ਇੱਦਾਂ ਦੇ ਬਾਬੇ ਨੂੰ ਵੀ ਨੱਥ ਪਾਉਣੀ ਜ਼ਰੂਰੀ ਹੈ ਨਾ। ਇਹ ਕਿਤੇ ਨਾ ਕਿਤੇ ਫਿਰ ਜਿਹੜਾ ਆਸਥਾ ਦਾ ਕੇਂਦਰ ਬਣਿਆ ਹੋਇਆ ਮਹਾਕੁੰਭ, ਉੱਥੇ ਲੋਕ ਜਾਂਦੇ ਨੇ, ਫਿਰ ਜੇ ਇਹੋ ਜਿਹੇ ਲੋਕਾਂ ਦੇ ਇੰਸੀਡੈਂਟ ਹੋਣਗੇ, ਉਹ ਸੋਸ਼ਲ ਮੀਡੀਆ 'ਤੇ ਵੀ ਵਾਇਰਲ ਹੋਇਆ ਹੈ ਬਾਬਾ ਅੱਜ ਕੱਲ੍ਹ ਬਹੁਤ, ਅਤੇ ਇਹੋ ਜਿਹੀਆਂ ਜਦੋਂ ਚੀਜ਼ਾਂ ਲੋਕਾਂ ਦੇ ਸਾਹਮਣੇ ਜਾਣਗੀਆਂ ਤਾਂ ਕਿਤੇ ਨਾ ਕਿਤੇ ਆਮ ਲੋਕਾਂ ਦਾ ਉੱਥੇ ਜਾਣਾ, ਮੈਂ ਨਹੀਂ ਸਮਝਦਾ ਵੀ ਲੋਕ ਫਿਰ ਇੱਦਾਂ ਜਾਣਗੇ ਕਿ ਲੋਕਾਂ ਨੇ ਕਹਿਣਾ ਉੱਥੇ ਤਾਂ ਯਾਰ ਇਹ ਚੀਜ਼ਾਂ ਹੋ ਰਹੀਆਂ।
ਹੂੰ ਹੂੰ
ਅਤੇ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਇਹੋ ਜਿਹੀਆਂ ਚੀਜ਼ਾਂ 'ਤੇ ਵੀ ਨੱਥ ਪਾਈ ਜਾਵੇ। ਜ਼ਰੂਰੀ ਹੈ ਵੀ ਉੱਥੇ ਤੁਸੀਂ ਨੋ ਟੋਲਰੈਂਸ ਰੱਖਿਆ ਹੈ ਵੀ ਕ੍ਰਾਈਮ ਕਿਸੇ ਵੀ ਤਰ੍ਹਾਂ ਦਾ ਨਹੀਂ ਹੋ ਸਕਦਾ, ਪਰ ਇਹ ਬਾਬਿਆਂ ਨੂੰ ਵੀ ਕਿਤੇ ਨਾ ਕਿਤੇ ਨੱਥ ਪਾਈ ਜਾਵੇ, ਇਹਨਾਂ ਨੂੰ ਸਮਝਾਇਆ ਜਾਵੇ ਜਾਂ ਇਹਨਾਂ ਨੂੰ ਉੱਥੋਂ ਸਟ੍ਰਿਕਟਲੀ ਉੱਥੋਂ ਕੱਢ ਕੇ ਦੂਜੀ ਜਗ੍ਹਾ ਸ਼ਿਫਟ ਕੀਤਾ ਜਾਵੇ ਤਾਂ ਕਿ ਜਿਹੜਾ ਉੱਥੇ ਦਾ ਮਾਹੌਲ ਹੈ ਉਹ ਖਰਾਬ ਨਾ ਹੋ ਸਕੇ।
ਹੂੰ।
ਕਿਤੇ ਨਾ ਕਿਤੇ ਆਸਥਾ ਨੂੰ ਠੇਸ ਪਹੁੰਚਦੀ ਇਸ ਚੀਜ਼ ਤੋਂ।
ਇੱਕ ਪਾਸੇ ਤਾਂ ਲੋਕ ਬੜੀ ਸ਼ਰਧਾ ਭਾਵ ਨਾਲ ਉੱਥੇ ਜਾਂਦੇ ਨੇ, ਦੂਜੇ ਪਾਸੇ ਅਗਰ ਉਹਨਾਂ ਨੂੰ ਜਾਂਦੇ ਹੀ ਡਾਂਗਾ ਪੈ ਜਾਣ, ਸੋਚੋ ਉਹਨਾਂ ਦੇ ਮਨ ਤੇ ਕੀ ਇੰਪੈਕਟ ਪੈਂਦਾ ਉਸ ਚੀਜ਼ ਦਾ, ਉਸ ਮਾਹੌਲ ਦਾ।
ਹੂੰ ਹੂੰ
ਜਦਕਿ ਇੱਕ ਪ੍ਰਯਾਗਰਾਜ ਕਹਿੰਦੇ ਕਿੰਨੇ ਟਾਈਮ ਬਾਅਦ ਮਹਾਕੁੰਭ ਦਾ ਮੇਲਾ ਲੱਗਦਾ, ਲੋਕ ਵੇਟ ਕਰਦੇ ਉਸ ਚੀਜ਼ ਦੀ, ਪਰ ਉੱਥੇ ਜਾ ਕੇ ਅਗਰ ਕਿਸੇ ਨੂੰ ਇੱਦਾਂ ਦਾ ਇੰਸੀਡੈਂਟ ਦੇਖਣ ਨੂੰ ਮਿਲੇ ਤੇ ਮੇਰੇ ਹਿਸਾਬ ਨਾਲ ਅੱਛੀ ਛਵੀ ਨਹੀਂ ਬਣਦੀ।
ਹੂੰ ਨਹੀਂ ਛਵੀ ਬਣਦੀ ਮੈਡਮ, ਪ੍ਰਸ਼ਾਸਨ ਦਾ ਵੀ ਕਿਤੇ ਨਾ ਕਿਤੇ ਫਿਰ ਨਾਮ ਖਰਾਬ ਹੁੰਦਾ ਵੀ ਜਿੱਥੇ ਤੁਸੀਂ ਕਰੋੜਾਂ ਰੁਪਇਆ, ਅਰਬਾਂ ਰੁਪਇਆ ਲਾ ਕੇ ਤੁਸੀਂ ਇੰਤਜ਼ਾਮਾਤ ਕੀਤੇ ਆ, ਉਹਦੇ 'ਤੇ ਕਿਤੇ ਨਾ ਕਿਤੇ ਫਿਰ ਮਾਈਨਸ ਪੁਆਇੰਟ ਆ ਜਾਂਦੇ ਆ ਸਰਕਾਰ ਵੱਲੋਂ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ। ਬਿਲਕੁਲ। ਹੂੰ ਹੂੰ। ਬਿਲਕੁਲ, ਵੱਡੇ ਲੈਵਲ ਤੇ ਸੋਚਣ ਦੀ ਲੋੜ ਹੈ ਇਸਦੀ।
ਇਹ ਮਾੜੀ ਗੱਲ ਹੈ। ਹਾਂ, ਮਾੜੀ ਗੱਲ ਹੈ ਇਹ ਚੀਜ਼, ਕਿਉਂਕਿ ਦੇਖੋ ਉੱਦਾਂ ਸ਼ਹਿਰ ਦੇ ਵਿੱਚ ਕੋਈ ਬੰਦਾ ਘੁੰਮਦਾ ਹੋਵੇ, ਕਿਸੇ ਨੂੰ ਗਾਲਾਂ ਕੱਢੇ, ਕਿਸੇ ਨੂੰ ਤੰਗ ਕਰੇ, ਪੁਲਿਸ ਨਾਲ ਹੀ ਐਕਸ਼ਨ ਲੈਂਦੀ ਹੈ, ਠੀਕ ਹੈ ਨਾ?
ਹੂੰ। ਬਿਲਕੁਲ ਰਹਿੰਦੀ ਹੈ।
ਲੋਕ ਨਹੀਂ ਜੀਣ ਦਿੰਦੇ। ਉਹ ਤਾਂ ਫਿਰ ਬਹੁਤ ਵੱਡਾ ਮਹਾਕੁੰਭ ਆ, ਉੱਥੇ ਲੱਖਾਂ ਦੀ ਤਾਦਾਦ, ਕਰੋੜਾਂ ਦੀ ਤਾਦਾਦ 'ਚ ਲੋਕ ਗਏ ਹੋਏ ਨੇ।
ਜੀ।
ਪਰ ਇਹ ਚੀਜ਼ਾਂ ਜੇ ਉੱਥੇ ਉਹ ਚੀਜ਼ ਉਹ ਜਗ੍ਹਾ 'ਤੇ ਹੋਣ ਲੱਗ ਜਾਣ ਜਿੱਥੇ ਪੁਖਤਾ ਇੰਤਜ਼ਾਮਾਤ ਨੇ, ਪਰ ਫਿਰ ਵੀ ਪ੍ਰਸ਼ਾਸਨ ਨਜ਼ਰ ਨਹੀਂ ਆ ਰਿਹਾ ਵੀ ਇਹ ਚੀਜ਼ਾਂ ਹੋ ਰਹੀਆਂ, ਬਾਬਾ ਗਾਲਾਂ ਕੱਢ ਰਿਹਾ, ਕੁੱਟ ਰਿਹਾ ਲੋਕਾਂ ਨੂੰ, ਠੀਕ ਹੈ ਨਾ?
ਹੂੰ ਹੂੰ। ਇਹ ਕੀ ਲੱਗਦਾ ਕਿ ਇੱਕੋ ਬਾਬਾ ਹੈ ਜਾਂ ਕੋਈ ਇਹਨਾਂ ਦਾ ਗੈਂਗ ਬਣਿਆ, ਕੋਈ ਗਰੁੱਪ ਹੈ ਕੋਈ?
ਨਹੀਂ, ਇਹ ਨਹੀਂ ਆਪਾਂ ਕਹਿ ਸਕਦੇ ਗੈਂਗ ਬਣੇ, ਉਹ ਤਾਂ ਸੋਸ਼ਲ ਮੀਡੀਆ 'ਤੇ ਵਾਇਰਲ ਹੋਏ ਹੋਏ ਨੇ।
ਹੂੰ। ਹਾਂ,
ਅਤੇ ਕਈ ਮੈਂ ਦੇਖਿਆ ਨਾ ਵੀ ਜੇ 100 ਲੋਕ ਖੜ੍ਹੇ ਨੇ ਤਾਂ ਵਿੱਚੋਂ 2-4 ਤੁਹਾਨੂੰ ਇੱਦਾਂ ਦੇ ਮਿਲ ਹੀ ਜਾਣੇ ਜਿਹੜਾ ਮਾਹੌਲ ਖਰਾਬ ਕਰਨ ਵਾਲੇ ਹੁੰਦੇ ਆ।
ਬਿਲਕੁਲ।
ਪਰ ਸਾਡੀ ਤਾਂ ਇੱਕੋ ਹੀ ਮੰਗ ਹੈ, ਮੇਰਾ ਤਾਂ ਇਹ ਕਹਿਣਾ ਸੀ ਵੀ ਪ੍ਰਸ਼ਾਸਨ ਉਹ 'ਤੇ ਪੁਖਤਾ ਉਹ ਆਪਣਾ ਰੋਲ ਨਿਭਾਵੇ, ਇਹੋ ਜਿਹੇ ਬਾਬਿਆਂ ਨੂੰ ਨੱਥ ਪਾਈ ਜਾਵੇ ਅਤੇ ਉਹਨਾਂ ਨੂੰ ਉੱਥੋਂ ਬਾਹਰ ਕੱਢਿਆ ਜਾਵੇ।
ਹੂੰ। ਤੇ ਇੱਕ ਪਹਿਲੂ ਇਹ ਵੀ ਨਜ਼ਰ ਆਉਂਦਾ ਮੈਨੂੰ, ਦੇਖਣ ਨੂੰ ਮਿਲਦਾ ਹੈ ਪਰਸਨਲ ਲੈਵਲ ਤੇ, ਕਿ ਇਨਸਾਨ ਜਿਵੇਂ ਕਹਿੰਦੇ ਸਪੋਜ਼ ਕਰੋ ਸਾਲ ਬਾਅਦ ਮੇਲਾ ਲੱਗਾ ਜਾਂ ਕੋਈ ਵੀ ਅਸੀਂ ਧਾਰਮਿਕ ਸਥਾਨ ਤੇ ਜਾਂਦੇ ਹਾਂ ਇਸ਼ਨਾਨ ਕਰਨ ਲਈ, ਚਾਹੇ ਉਹ ਸਿੱਖ ਧਰਮ ਦਾ ਹੈ, ਹਿੰਦੂ ਧਰਮ ਦਾ, ਕੋਈ ਵੀ ਸਥਾਨ ਹੈ, ਅਸੀਂ ਕਹਿੰਦੇ ਹਾਂ ਜੀ ਉੱਥੇ ਇਸ਼ਨਾਨ ਕਰਨ ਨਾਲ ਸਾਡੀ ਜਨਮਾਂ ਜਨਮਾਂ ਦੀ ਮੈਲ ਲੱਥ ਜਾਂਦੀ ਹੈ, ਸਾਡੇ ਮਾੜੇ ਕੀਤੇ ਕਰਮ ਧੁੱਲ ਜਾਂਦੇ ਹੈ।
ਹੂੰ
It means ਸਾਨੂੰ ਲਾਇਸੈਂਸ ਮਿਲ ਗਿਆ ਮਾੜੇ ਕਰਮ ਕਰਨ ਦਾ, ਜੋ ਮਰਜ਼ੀ ਕਰੀ ਜਾਓ, ਉਹ ਤੇ ਜਾ ਕੇ ਨਹਾਇਓ ਜੀ, ਠੀਕ ਹੋ ਜਾਣਾ।
ਹਾਂ, ਜਦੋਂ ਤੱਕ ਅੰਦਰ ਮਨ ਦੀ ਮੈਲ ਨਹੀਂ ਉਤਰਦੀ, ਉਦੋਂ ਤੱਕ ਜੋ ਮਰਜ਼ੀ ਕਰੀ ਜਾਓ ਤੁਸੀਂ।
ਹੂੰ ਹੂੰ
ਦੇਖੋ ਈਵਨ ਕਿ ਮੈਡਮ ਇਹ ਤਾਂ ਤੁਸੀਂ ਬੜੀ ਵੱਡੀ ਗੱਲ ਕੀਤੀ ਹੈ। ਲੋਕ ਕਹਿੰਦੇ ਜੀ ਮੰਦਰਾਂ 'ਚ, ਮਸੀਤਾਂ 'ਚ, ਗੁਰਦੁਆਰੇ ਜਾਓ, ਮੱਥਾ ਟੇਕ ਲਓ, ਤੁਹਾਡੇ ਸਾਰੇ ਪਾਪ ਧੋਤੇ ਗਏ, ਠੀਕ ਹੈ ਨਾ?
ਹੂੰ। ਹਾਂ।
ਤੁਸੀਂ ਮੰਦਰਾਂ 'ਚ ਜਾ ਕੇ ਲੰਗਰ ਲਾ ਲਓ, ਗੁਰਦੁਆਰਿਆਂ 'ਚ ਜਾ ਕੇ ਲੰਗਰ ਲਾ ਲਓ, ਕਿਸੇ ਧਾਰਮਿਕ ਜਗ੍ਹਾ ਲੰਗਰ ਲਾ ਲਓ।
ਹੂੰ
ਜਦ ਤੁਹਾਡੇ ਮਾਂ ਪਿਓ ਘਰੇ ਬੈਠੇ ਭੁੱਖੇ ਨੇ ਨਾ, ਤੇ ਤੁਸੀਂ ਜ਼ਿੰਦਗੀ 'ਚ ਕਦੀ ਸਫਲ ਨਹੀਂ ਹੋ ਸਕਦੇ।
ਬਿਲਕੁਲ ਸੱਚ ਹੈ।
ਉਹ ਸਭ ਤੋਂ ਵੱਡਾ ਜਿਹੜਾ ਧਰਮ ਦਾ ਕੰਮ ਹੈ, ਜਿਹੜਾ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ, ਉਹ ਮਾਂ ਪਿਓ ਦੇ ਚਰਨਾਂ 'ਚ ਹੀ ਹੈ।
ਸੱਚ ਹੈ। ਧਰਮ ਕਰਮ ਕੋਈ ਵੀ ਕਰਨਾ ਹੈ, ਮੇਰੇ ਹਿਸਾਬ ਨਾਲ ਪਹਿਲੇ ਘਰ ਤੋਂ ਸਟਾਰਟ ਹੁੰਦਾ, ਫਿਰ ਕਿਤੇ ਆਪਾਂ ਸਮਾਜ ਦੇ ਵਿੱਚ ਉਹਨੂੰ ਲੈ ਕੇ ਵਿਚਰ ਸਕਦੇ ਹਾਂ। ਤੇ ਤੁਹਾਨੂੰ ਕੀ ਲੱਗਦਾ ਕਿ ਇੱਦਾਂ ਕਿਸੇ ਨੂੰ ਵੀ ਮਤਲਬ ਮਾੜੇ ਕਰਮ ਕਰਨ ਦੀ ਪਰਮਿਸ਼ਨ ਮਿਲ ਜਾਂਦੀ ਹੈ?
ਨਹੀਂ, ਮੇਰੀ ਨਾ ਦਾਦੀ ਮੰਮਾ ਕਹਿੰਦੇ ਹੁੰਦੇ ਸੀ, ਉਹ ਕਹਿੰਦੇ ਵੀ ਦੇਖੋ ਗੱਲ ਕਰਨੀ ਕਿਸੇ ਦੀ ਵੀ ਯਾਰ ਉਹਦੀ ਨਾ ਨੂੰਹ ਬੜੀ ਤੇਜ਼ ਹੈ, ਉਹ ਸੱਸ ਦੀ ਸੇਵਾ ਨਹੀਂ ਕਰਦੀ ਜਾਂ ਇਹ ਨਹੀਂ ਕਰਦੀ।
ਹੂੰ ਹੂੰ ਅੱਛਾ।
ਮੇਰੀ ਦਾਦੀ ਨੇ ਕਹਿੰਦੀ ਹੁੰਦੀ ਸੀ ਵੀ ਜਦੋਂ ਮੈਂ ਨੂੰਹ ਸੀ, ਠੀਕ ਹੈ, ਅਤੇ ਮੈਂ ਆਪਣੀ ਸੱਸ ਦੀ ਸੇਵਾ ਕੀਤੀ, ਠੀਕ ਹੈ, ਅੱਗੋਂ ਜੋ ਮੇਰੀਆਂ ਨੂੰਹਾਂ ਆਈਆਂ ਉਹ ਉਹਨਾਂ ਨੇ ਮੇਰੀ ਕਰਨੀ ਹੈ।
ਹੂੰ
ਜੇ ਮੈਂ ਆਪਣੀ ਸੱਸ ਦੀ ਸੇਵਾ ਨਹੀਂ ਕੀਤੀ ਹੋਊਗੀ ਨਾ, ਜੇ ਮੈਂ ਮਾੜੀ ਹੋਊਗੀ, ਅਤੇ ਅੱਗੋਂ ਮੇਰੀਆਂ ਨੂੰਹਾਂ ਨੇ ਆ ਕੇ ਮੇਰੀ ਨਹੀਂ ਕਰਨੀ ਸੇਵਾ।
ਹੂੰ ਉਹ ਤਾਂ ਸੱਚ ਹੈ।
ਮਤਲਬ ਉਹ ਕਹਿੰਦੀ ਹੁੰਦੀ ਸੀ ਵੀ ਸੁੱਖ ਦੁੱਖ ਨਰਕ ਸਵਰਗ ਸਭ ਇੱਥੇ ਹੀ ਹੈ, ਕਰਮਾ ਸਭ ਕੁਝ ਉੱਥੇ ਹੀ ਹੈ, ਤੁਸੀਂ ਇੱਥੇ ਹੀ ਨਰਕ ਭੋਗ ਕੇ ਜਾਣਾ ਹੈ, ਉੱਪਰ ਕੁਛ ਨਹੀਂ ਹੈਗਾ।
ਕਰਮਾ ਰਿਟਰਨਸ ਸਰ। ਬਿਲਕੁਲ ਸੱਚ, ਬਿਲਕੁਲ।
ਸਵਰਗ ਵੀ ਇੱਥੇ ਹੈ, ਨਰਕ ਵੀ ਇੱਥੇ ਹੈ। ਤੁਸੀਂ ਕਿਸੇ ਨਾਲ ਜਿੱਦਾਂ ਕਰੋਗੇ, ਉਹ ਘੜੀ ਦਾ ਚੱਕਰ ਘੁੰਮ ਕੇ ਤੁਹਾਡੇ ਵੱਲ ਆਉਣਾ ਹੀ ਆਉਣਾ।
ਐਸਾ ਅਸੀਂ ਸੋਚਦੇ ਹਾਂ ਵੀ ਹਾਂ ਵੀ ਅਸੀਂ ਮਾੜੇ ਕਰਮ ਕਰੀ ਜਾਵਾਂਗੇ, ਬਾਅਦ 'ਚ ਕਿਸੇ ਦਾ ਦਿਲ ਦੁਖਾ ਲਓ ਜਾਂ ਕੁਛ ਕਰ ਲਓ, ਬਾਅਦ 'ਚੋਂ ਅਸੀਂ ਨਹਾ ਆਵਾਂਗੇ ਇੱਦਾਂ ਗੰਗਾ 'ਚ ਡੁਬਕੀ ਲਾ ਲਓ ਜਾਂ ਪ੍ਰਯਾਗਰਾਜ ਚੱਲ ਜਾਓ ਜਾਂ ਸਰੋਵਰ ਦਰਬਾਰ ਸਾਹਿਬ ਚੱਲ ਜਾਓ, ਕਿਤੇ ਵੀ ਚੱਲ ਜਾਓ, ਫਿਰ ਇੱਦਾਂ ਸਾਡੇ ਪਾਪ ਧੁਲਣ ਲੱਗ ਗਏ, ਫਿਰ ਤਾਂ ਬਾਬਾ ਜੀ ਨੇ ਕਹਿਣਾ ਠੇਕਾ ਚੱਕ ਲਿਆ, ਕਰੀ ਜਾਓ, ਸਾਲ ਬਾਅਦ ਆ ਜਾਓ, ਧੁੱਪ ਤਾਂ ਜਾਣੀ ਹੈ।
ਹੂੰ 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 ਹੂੰ। ਪਰ ਇੱਕ ਆਪਾਂ ਇਹਨੂੰ ਡਿਨਾਈ ਵੀ ਨਹੀਂ ਕਰ ਸਕਦੇ, ਕਿਉਂਕਿ ਇਹ ਆਸਥਾ ਦੇ ਨਾਲ ਜੁੜੀ ਹੋਈ ਚੀਜ਼ ਹੈ, ਅਤੇ ਜਿੱਥੇ ਲੋਕਾਂ ਦੀ ਆਸਥਾ ਜੁੜੀ ਹੈ ਉੱਥੇ ਅੱਜ ਨਹੀਂ।
ਹਾਂ ਜੀ। ਨਹੀਂ, ਪੋਜ਼ੀਟਿਵ ਪੱਖ ਹੈ, ਚਲੋ ਠੀਕ ਹੈ ਸ਼ਰਧਾ ਦਾ।
ਹਾਂ ਹਾਂ।
ਇਹ ਦੂਸਰਾ ਪੱਖ ਦੀ ਗੱਲ ਕਰ ਰਹੇ ਹਾਂ ਅਸੀਂ, ਜਿਹੜੇ ਦੂਸਰੇ ਪੱਖ ਬਣਦੇ ਆ ਉਹਨਾਂ 'ਤੇ ਡਿਸਕਸ ਕਰ ਰਹੇ ਹਾਂ ਅਸੀਂ।
ਹੂੰ।
ਤਾਂ ਮੈਂ ਪੁੱਛ ਰਹੀ ਸੀ, ਮੈਂ ਕਿਹਾ ਇੱਦਾਂ ਮਿਲ ਜਾਂਦੀ ਹੈ ਪਰਮਿਸ਼ਨ ਲੋਕਾਂ ਨੂੰ ਪਾਪ ਕਰਨ ਦੀ, ਮਾੜੇ ਕਰਮ ਕਰਨ ਦੀ?
ਦੇਖੋ, ਪਾਪ ਕਰਨ ਦੀ ਪਰਮਿਸ਼ਨ ਨਾ ਪਰਮਿਸ਼ਨ ਤਾਂ ਇਹਦਾ ਬੰਦੇ ਦੇ ਮਨ 'ਚ ਹੈ, ਠੀਕ ਹੈ ਨਾ।
ਹੂੰ
ਰੱਬ ਨੇ ਤਾਂ ਤੁਹਾਨੂੰ ਕਹਿਣਾ ਨਹੀਂ ਵੀ ਕਾਕਾ ਆਹ ਕੰਮ ਤੈਨੂੰ ਗਲਤ ਦਿੱਤਾ ਤੂੰ ਕਰ ਲੈ, ਉਹ ਤਾਂ ਆਪਣੇ ਮਨ ਦੀ ਇੱਛਾ ਨਾ।
ਹਾਂ। ਹੂੰ
ਜੇ ਮਨ ਆਪਣਾ ਕਹੂਗਾ ਤਾਂ ਕਰਾਂਗੇ, ਜੇ ਨਹੀਂ ਕਰੂਗਾ ਤਾਂ ਨਹੀਂ ਕਰਾਂਗੇ, ਇਹ ਚੀਜ਼ ਹੈ।
ਹੂੰ। ਸੋ ਪ੍ਰਯਾਗਰਾਜ ਦੇ ਵਿੱਚ ਜੋ ਕੁਝ ਵੀ ਵਾਪਰਿਆ, ਇਹ ਵੀਡੀਓ ਅਸੀਂ ਨਾਲ ਅਟੈਚ ਕਰਕੇ ਲਗਾ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿਵੇਂ ਇੱਕ ਅਘੋਰੀ ਬਾਬੇ ਵੱਲੋਂ ਆਮ ਜਨਤਾ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ ਹੈ ਤੇ ਕਿਸ ਤਰ੍ਹਾਂ ਜਿਹੜੀ ਆਮ ਜਨਤਾ ਸਫਰ ਕਰ ਰਹੀ ਹੈ। ਤੁਸੀਂ ਦੇਖੋ ਇਹ ਵੀਡੀਓ ਤੇ ਇਸ ਮੁੱਦੇ ਤੇ ਤੁਸੀਂ ਕੀ ਕੁਝ ਕਹਿਣਾ ਚਾਹੁੰਦੇ ਹੋ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਨਾਲ। ਧੰਨਵਾਦ।